ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ ਅਠਾਰਾਂ ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨੇ। ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ, ਅਸੀਂ ਉਹ ਹਰੇਕ ਮੈਯਰ ਲਵਾਂਗੇ। ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਹੈ ਜੀ, ਤਾਂ ਇਹ ਪਹਿਲੀ ਗੱਲ ਆ ਕਿ ਅਠਾਰਾਂ ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ 'ਚ, ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਹੈ ਜਿਹੜਾ ਰੋਕਾਂਗੇ।
ਪਹਿਲੇ ਦਿਨੋਂ ਹੀ ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਅਗਲੀ ਕਾਲ ਦਈਏ।
ਕਿ ਜੇ ਇਸ ਯੂਨੀਵਰਸਿਟੀ 'ਚ ਸੈਨੇਟ ਜਿਹੜੀ ਆ ਉਹ ਨਹੀਂ ਹੋਊਗੀ, ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਤਲਬ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ, ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ ਅਠਾਰਾਂ ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ। ਜੇ ਉਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ, ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ ਅਠਾਰਾਂ ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨ ਦੇਵਾਂਗੇ। ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ, ਅਸੀਂ ਉਹ ਹਰੇਕ ਮੈਯਰ ਲਵਾਂਗੇ। ਅਸੀਂ ਅਪੀਲ ਵੀ ਕਰੀ ਆ ਪੀਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ ਸੈਵਨਥ ਪੇ ਕਮਿਸ਼ਨ ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲਿਆਂ 'ਚ, ਚਾਹੇ ਜਦੋਂ ਪਿੱਛੇ ਭਾਰਤ ਪਾਕਿਸਤਾਨ ਜੰਗ ਵਾਲਾ ਮਾਹੌਲ ਬਣਿਆ ਸੀ ਉਦੋਂ ਵੀ, ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ। ਤੇ ਸਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਵਾਸਤੇ ਜੋ ਸਭ ਤੋਂ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕ੍ਰੈਟਿਕਲੀ ਫੰਕਸ਼ਨ ਕਰਨਾ ਇਸ ਸਟੇਕ ਤੇ ਆ। ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ ਜਿਹੜੇ ਅਠਾਰਾਂ ਤਰੀਕ ਤੋਂ ਸ਼ੁਰੂ ਹੋ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਗੋਲਡਨ ਚਾਂਸ ਵਾਲੇ ਬੱਚੇ ਨੇ ਜੀ, ਉਹਨਾਂ ਦਾ ਭਵਿੱਖ ਦਾਅ ਤੇ ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸੀਗੇ, ਉਹ ਦੁਬਾਰੇ ਲੈਣੇ ਨੇ ਜੀ ਅਸੀਂ। ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਦੇ ਹੋ, ਤਾਂ ਸਾਡੇ ਵੱਲੋਂ ਗੋਲਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ, ਉਹਨਾਂ 'ਚ ਕੋਈ ਵਾਧਾ ਨਹੀਂ ਅਸੀਂ ਪਾਵਾਂਗੇ। ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ 'ਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੀ ਅਸੀਂ। ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਹੈ ਜੀ, ਤਾਂ ਇਹ ਪਹਿਲੀ ਗੱਲ ਆ ਕਿ ਅਠਾਰਾਂ ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ 'ਚ, ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਹੈ ਜਿਹੜਾ ਰੋਕਾਂਗੇ ਜੀ।
ਦੋਸਤੋ, ਮਤਲਬ ਇਹਦੇ ਵਿੱਚ ਕੀ ਹੈ ਕਿ ਮਤਲਬ ਇਹ ਜਿਹੜਾ ਸਾਡੀ ਪ੍ਰਕਿਰਿਆ ਅਸੀਂ ਸ਼ੁਰੂ ਕਰੀ ਸੀ ਸੰਘਰਸ਼ ਦੀ, ਪਹਿਲੇ ਦਿਨੋਂ ਹੀ ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਅਗਲੀ ਕਾਲ ਦਈਏ। ਦਸ ਤਰੀਕ ਨੂੰ ਮਤਲਬ ਇੱਥੋਂ ਦੇ ਜਿਹੜੇ ਵੀਸੀ ਹੈ, ਉਹਨਾਂ ਦੇ ਜਿਹੜੇ ਹੋਰ ਕਮੇਟੀ ਵਾਲੇ ਆ, ਉਹ ਸਾਡੇ ਨਾਲ ਦਸ ਤਰੀਕ ਤੋਂ ਬਾਅਦ ਇੱਕ ਮੀਟਿੰਗ ਕਰਦੇ ਗਿਆਰਾਂ ਗਿਆਰਾਂ ਤਰੀਕ ਨੂੰ। ਉਹਦੇ ਵਿੱਚ ਇਹਨਾਂ ਦਾ ਇਹ ਕਹਿਣਾ ਸੀ ਵੀ ਇੱਕ ਦੋ ਦਿਨਾਂ ਦੀ ਜਿਹੜੀ ਮਾਰ ਹੈ ਉਹ ਪਈ ਹੈ, ਉਹ ਫੈਸਲਾ ਇੱਕ ਦੋ ਦਿਨਾਂ ਦੇ ਵਿੱਚ ਆ ਜਾਏਗਾ।
ਤਾਂ ਉਦੋਂ ਇਹਨਾਂ ਤੇ ਇੰਨਾ ਭਰੋਸਾ ਕਰਦੇ ਹੋਏ ਅਸੀਂ ਇੱਕ ਦੋ ਦਿਨਾਂ ਲਈ ਕੋਈ ਕਾਲ ਨਹੀਂ ਦਿੱਤੀ ਗਈ। ਤੇ ਉਦੋਂ ਬਾਅਦ ਕੀ ਹੋਇਆਗਾ ਕਿ ਮੀਡੀਆ ਵੱਲੋਂ ਵੀ ਜਾਂ ਪੰਜਾਬ ਦੇ ਵਿੱਚੋਂ ਵੀ ਜਿਹੜੀਆਂ ਜਥੇਬੰਦੀਆਂ ਉਹ ਸਾਡੇ ਨਾਲ ਨੇ, ਤਾਂ ਜਿਹੜੀ ਅਸੀਂ ਮੀਟਿੰਗ ਕਰੀ ਹੈ ਫਿਰ ਉਹਦੇ ਵਿੱਚ ਹੀ ਇਹ ਫੈਸਲਾ ਕਰਿਆ ਸੀ ਕਿ ਇਹ ਜਿਹੜੇ ਪੇਪਰਾਂ ਦਾ ਕੰਡਕਟ ਹੈ ਇਹ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਕਿ ਇਸ ਧਰਨੇ ਨੂੰ ਢਾਹ ਲਈ ਜਾਵੇ। ਮਤਲਬ ਜਦੋਂ ਇਹ ਪਹਿਲਾਂ ਇਹ ਕਹਿ ਰਹੇ ਸੀ ਵੀ ਇੱਕ ਦੋ ਦਿਨਾਂ ਦੇ ਅੰਦਰ ਫੈਸਲਾ ਆ ਜਾਏਗਾ, ਤਾਂ ਹੁਣ ਸਾਨੂੰ ਇਹ ਕਹਿਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਵੀ ਤੁਸੀਂ ਪੱਚੀ ਤੱਕ ਵੇਟ ਕਰੋ। ਯਾਨੀ ਕਿ ਇਹ ਜਿਹੜਾ ਡਿਲੇ ਆ ਇਹ ਬਸ ਇੱਕ ਟੈਕਟਿਕ ਹੈ ਇਹ ਸੰਘਰਸ਼ ਨੂੰ ਢਾਹ ਲਾਉਣ ਲਈ, ਤੇ ਅਸੀਂ ਇਹਨੂੰ ਪੂਰੀ ਤਰ੍ਹਾਂ ਸਮਝਦੇ ਹਾਂ। ਤਾਂ ਇਹ ਸਮਝਦੇ ਹੋਏ ਹੀ ਅਸੀਂ ਜਿਹੜਾ ਆਪਦਾ ਇਹ ਫੈਸਲਾ ਬਹੁਤ ਸੋਚ ਵਿਚਾਰ ਕਰਕੇ ਲਿਆ ਗਾ।